ਹਾਂਜੀ ਬਾਈ ਜੀ, ਇੱਕ ਸ਼ੁਕਰੀਆ ਤਾਂ ਬਣਦਾ ਹੀ ਆ। ਇਹ ਉਹੀ ਸਾਈਡ ਦਿਖਾ ਰਿਹਾ ਜਿੱਥੇ ਬਹੁਤ ਜ਼ਿਆਦਾ ਗੰਦ ਪਿਆ ਹੁੰਦਾ ਸੀਗਾ, ਨਾਲੀਆਂ 'ਚ ਦਰਖਤ ਉੱਗੇ ਹੁੰਦੇ ਸੀਗੇ ਤੇ ਨਿਉ 'ਚ ਪਾਣੀ ਪੈਂਦਾ ਸੀਗਾ। ਇਹ ਮਾਣਯੋਗ ਮੌਜੂਦਾ MLA Jagtar Singh Dayalpura ਦੀ ਸ਼ਿਰਕਤ ਦੇ ਨਾਲ ਇਹ ਕੰਮ ਮੁਕੰਮਲ ਹੋਇਆ। ਸੋ ਇਸ ਬਿਹਾਫ ਤੇ ਮੈਂ ਆਪਣੇ MLA ਸਾਹਿਬ ਦਾ ਧੰਨਵਾਦ ਕਰਦਾ, ਕਿਉਂਕਿ ਪਹਿਲਾਂ ਮੈਂ ਕਾਫੀ ਵਾਰ ਕਮੇਟੀ ਵਾਲਿਆਂ ਨੂੰ, SDM ਨੂੰ ਰਿਟਨ 'ਚ ਦੇ ਆਇਆ ਸੀਗਾ, ਕੋਈ ਹੱਲ ਨਹੀਂ ਸੀ ਹੋ ਰਿਹਾ। ਸੋ ਹੁਣ ਇਹ ਨਾਲੀਆਂ ਬਿਲਕੁਲ ਇਹਨਾਂ ਨੇ ਅੰਡਰਗਰਾਊਂਡ ਕਰਤੀਆਂ ਤੇ ਪੈਪਾਂ ਵਧੀਆ ਪਾਤੀਆਂ ਤੇ ਹੁਣ ਪਾਣੀ ਇੱਥੇ ਬਿਲਕੁਲ ਨਹੀਂ ਰੁਕਦਾ ਹੈਗਾ। ਤੇ ਜਿਹੜੀ ਨਿਉ 'ਚ ਪਾਣੀ ਪੈਂਦਾ ਸੀ, ਉਹ ਵੀ ਜਿਹੜਾ ਜੜ ਵੱਢੀ ਗਈ ਤੇ ਬਿਲਕੁਲ ਕਰਤਾ। ਸੋ ਸਾਰੇ ਪਾਸਿਓਂ ਤੁਹਾਨੂੰ ਦਿਖਾ ਰਿਹਾ ਮੈਂ ਵੀ ਸਾਰੀਆਂ ਨਾਲੀਆਂ ਇਹ ਬੰਦ ਹੋ ਕੇ ਸਹੀ ਕਰ ਦਿੱਤਾ ਗਿਆ, ਜਿਹੜਾ ਸੀਵਰੇਜ 'ਚ ਪਾਣੀ ਜਾਣ ਲੱਗ ਗਿਆ ਇੱਥੇ, ਜੋ ਵੀ ਇਹਨਾਂ ਨੇ ਕੀਤਾ। ਪਰ ਇੱਕ ਚੀਜ਼ ਤੁਹਾਨੂੰ ਇਹ ਦਿਖਾਉਣ ਵਾਲੀ ਆ ਕਿ ਇਹ ਮੈਂ ਕਮੇਟੀ ਵਾਲਿਆਂ ਨੂੰ ਆਹ ਵੀ ਕੰਪਲੇਂਟਾਂ ਪਾਈਆਂ ਸੀਗੀਆਂ ਪਹਿਲਾਂ ਵੀ ਨਾਲੀਆਂ ਵਿੱਚ ਦਰਖਤ ਉੱਗੇ ਹੋਏ ਨੇ, ਹੈ ਨਾ, ਆਹ ਤੁਹਾਨੂੰ ਦਿਖ ਰਿਹਾ ਬੂਟੇ ਉੱਗੇ ਹੋਏ ਨੇ, ਇਹ ਹਜੇ ਵੀ ਹੈਗਾ, ਯਾਨੀ ਕਮੇਟੀ ਵਾਲਿਆਂ ਨੇ ਹਜੇ ਕੋਈ ਕਾਰਵਾਈ ਇੱਥੇ ਕੀਤੀ ਨਹੀਂ, ਜਿਹੜੀ ਉਹਨਾਂ ਨੂੰ ਜ਼ਰੂਰੀ ਹੈ ਕਰਨੀ ਚਾਹੀਦੀ ਹੈ। ਜੇ ਆਪਾਂ ਕਹੀਏ ਵੀ ਕੁਦਰਤੀ ਉੱਗਿਆ ਹੋਇਆ ਵਾ, ਇਹ ਕੁਦਰਤੀ ਨਹੀਂ ਉੱਗਿਆ, ਸਪੋਰਟ ਵੀ ਇਹਨੂੰ ਲਾ ਕੇ ਨਾਲੀ ਦੇ ਵਿੱਚ ਖੜ੍ਹਾਇਆ, ਜਿਹਦੇ 'ਚ ਸਰਕਾਰੀ ਸੰਪੱਤੀ ਦਾ ਨੁਕਸਾਨ ਹੋ ਰਿਹਾ ਵਾ। ਸੋ ਇਹਨਾਂ ਚੀਜ਼ਾਂ ਕੰਨੀ ਗੌਰ ਕਰ ਲੈਣੀ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਲੋਕਾਂ ਦਾ ਜਿਹੜਾ ਟੈਕਸ ਆ, ਉਹ ਇੱਕ ਤਰੀਕੇ ਨਾਲ ਬਦਲਾਅ 'ਚ ਆ ਕੇ ਡਿਵੈਲਪਮੈਂਟ ਤੇ ਲੱਗਦਾ। ਤੇ ਕੁਛ ਕੁ ਮਾੜੀ ਸੋਚ ਦੇ ਬੰਦੇ ਉਸ ਡਿਵੈਲਪਮੈਂਟ ਨੂੰ ਨੁਕਸਾਨ ਕਰਦੇ ਨੇ, ਸਰਕਾਰੀ ਸੰਪੱਤੀ ਨੂੰ ਨੁਕਸਾਨ ਪਹੁੰਚਾਉਂਦੇ ਨੇ, ਤਾਂ ਉਹਨਾਂ ਤੇ ਕਾਰਵਾਈ ਲਾਜ਼ਮੀ ਬਣਦੀ ਆ। ਸੋ ਇੱਕ ਵਾਰੀ ਫੇਰ ਮੈਂ ਮੌਜੂਦਾ MLA ਸਾਹਿਬ ਦਾ, ਦਿਆਲਪੁਰਾ ਸਾਹਿਬ ਦਾ ਧੰਨਵਾਦ ਕਰਦਾ ਇਸ ਵੀਡੀਓ ਰਾਹੀਂ, ਤੇ ਜੋ ਉਹਨਾਂ ਨੇ ਮੇਰੀ ਇਹ ਸਮੱਸਿਆ ਸੁਣੀ ਤੇ ਹੱਲ ਕੀਤੀ। ਇਹ ਸਮੱਸਿਆ ਮੈਂ ਉਦੋਂ ਲਿਖਾ ਕੇ ਆਇਆ ਸੀ ਜਦੋਂ ਮਾਛੀਵਾੜਾ ਰੋਡ ਤੇ ਗੁਰਦੁਆਰਾ ਸਾਹਿਬ 'ਚ ਉਹ ਸਰਕਾਰ ਆਪ ਕੇ ਦਰਬਾਰ ਦਾ ਉਹ ਲੱਗਿਆ ਸੀਗਾ, ਮੇਲਾ ਲੱਗਿਆ ਸੀ ਜਾਂ ਕਹਿ ਲਓ ਵੀ ਇਕੱਠ ਹੋਇਆ ਸੀਗਾ, ਹੈ ਨਾ, ਜਾਂ ਪ੍ਰੋਗਰਾਮ ਸੀਗਾ, ਉਹ ਕੈਂਪ ਕਹਿ ਲਓ ਤੁਸੀਂ।
ਉਸ ਦਰਮਿਆਨ ਲਿਖਾਈ ਸੀ, ਪਰ EO ਸਾਹਿਬ ਨੇ ਕਹਿਤਾ ਸੀ ਵੀ ਅਸੀਂ ਕੰਮ ਕਰਵਾ ਤਾ, ਜਦ ਕਿ ਬਿਲਕੁਲ ਨਹੀਂ ਸੀ ਕਰਵਾਇਆ। ਮੈਂ ਦੁਬਾਰਾ ਫਿਰ ਮਾਣਯੋਗ MLA ਸਾਹਿਬ ਨੂੰ ਧਿਆਨ 'ਚ ਲਿਆਂਦਾ ਤੇ ਬਹੁਤ ਛੇਤੀ ਉਹਨਾਂ ਨੇ ਇਹ ਕੰਮ ਕਰਵਾਇਆ ਵਾ। ਸੋ ਜਿਹੜੇ ਕਹਿੰਦੇ ਨੇ ਵੀ ਆਪ ਸਰਕਾਰ ਕੰਮ ਨਹੀਂ ਕਰਦੀ, ਮੇਰੇ ਹਿਸਾਬ ਨਾਲ ਕਈ ਮਜਬੂਰੀਆਂ ਹੁੰਦੀਆਂ ਨੇ। ਆਪਾਂ ਤਾਂ ਆਪਣੇ ਮੌਜੂਦਾ MLA ਦੀ ਗੱਲ ਕਰਨੀ ਹੈ। ਸੋ ਕਰਲੀ ਲਈ ਕਹਿਣਾ ਵੀ ਬਾਕੀ ਸਨਮਾਨ ਦਾ ਪਾਤਰ ਹੈ ਇਹ ਮੌਜੂਦਾ MLA ਸਾਹਿਬ ਸਾਡੇ, ਕਿਉਂਕਿ ਉਹਨਾਂ ਨੇ ਜਿਹੜਾ ਇਹ ਕੰਮ ਕਰਵਾਇਆ, ਇਹ ਕੰਮ ਹੋਣ ਦੇ ਬਾਅਦ ਹੀ ਇਹ ਆਪਾਂ ਧੰਨਵਾਦ ਕਰ ਰਹੇ ਹਾਂ, ਪਹਿਲਾਂ ਕੋਈ ਸ਼ਲਾਘਾ ਨਹੀਂ ਹੈ। ਠੀਕ ਹੈ ਨਾ? ਇਹ ਕਹਿ ਲਓ ਵੀ ਜਿਹੜੀ ਉਹਨਾਂ ਨੂੰ ਵੋਟਾਂ ਪਾਈਆਂ ਨੇ, ਲੋਕ ਖੜ੍ਹੇ ਨੇ, ਉਸ ਚੀਜ਼ ਦਾ ਵੀ ਉਹਨਾਂ ਨੇ ਬੜਾ ਮਾਣ ਰੱਖਿਆ ਵਾ। ਸੋ ਅੱਗੇ ਤੋਂ ਅਸੀਂ ਇਸ ਤਰ੍ਹਾਂ ਹੀ ਮੌਜੂਦਾ MLA ਦੇ ਨਾਲ ਸਾਥ ਦੇਵਾਂਗੇ, ਬਾਕੀ ਜੋ ਪਰਮਾਤਮਾ ਦੇ ਹੱਥ ਹੈ। ਸੋ ਫੇਰ ਇੱਕ ਵਾਰੀ ਧੰਨਵਾਦ ਕਰਦਾ ਮੈਂ, ਤੇ ਆਪਣੀ ਟਿੱਪਣੀ ਜ਼ਰੂਰ ਦਿਓ ਦੋਸਤੋ ਤੁਸੀਂ ਇਹਦੇ ਉੱਤੇ।